ਪ੍ਰਸ਼ਾਸਨ ਕਾਹਦਾ ਵਾ? ਕਾਹਦਾ ਪ੍ਰਸ਼ਾਸਨ ਆ? ਆਹ ਪ੍ਰਸ਼ਾਸਨ ਆ? ਆਹ ਘੰਟੇ ਦਾ ਪ੍ਰਸ਼ਾਸਨ ਆ? ਨਾਲੇ ਤਾਂ ਸਾਡੀ ਸਾਨੂੰ ਕੁੱਟਿਆ, ਨਾਲ ਕੀ ਉਹਦਾ ਨਾਂ ਲੈਂਦੇ ਇਹਨਾਂ ਨੇ ਜਿਹੜੇ ਸਿਕਿਉਰਿਟੀ ਗਾਰਡ ਬਾਕਸਰ ਰੱਖੇ ਆ ਨਾ, ਉਹਨਾਂ ਕੋਲੋਂ ਡੰਡੇ ਮਰਵਾਏ। ਲੋਕਡਾਊਨ ਦੇ ਪੈਸੇ ਕਈਆਂ ਜਨਾਨੀਆਂ ਦੇ ਵੀ ਫਸੇ ਆ, ਕਈਆਂ ਮੁੰਡਿਆਂ ਦੇ ਵੀ ਫਸੇ ਆ। ਜੇ ਅਸੀਂ ਚੌਂਕੀ ਆਏ ਤੇ ਕਹਿੰਦੇ ਸੋਨੂ ਨੂੰ ਠੇਕੇਦਾਰ ਨੂੰ ਲੈ ਆਓ। ਠੇਕੇਦਾਰ ਨੂੰ ਭਾਜੀ ਅਸੀਂ ਕਿੱਥੋਂ ਲੱਭ ਲਿਆਈਏ ਪੈਸੇ? ਤਾਂ ਅਸੀਂ ਕੰਮ ਤੇ ਇੱਥੇ ਤੁਹਾਡੇ ਦੋ ਪੈਸਿਆਂ 'ਚ ਕੀਤਾ। ਸਵੇਰੇ ਠੇਕੇਦਾਰ ਨੂੰ ਲੈ ਕੇ ਅਸੀਂ ਆਏ ਆ ਸਾਰੇ ਜਣੇ, ਇਹਨਾਂ ਕੁੱਟਿਆ ਮਾਰਿਆ ਸਾਰਿਆਂ ਨੂੰ ਹੀ ਤੇ ਨਾਲੇ ਠੇਕੇਦਾਰ ਨੂੰ ਕੁੱਟ ਕੇ ਇਹਨਾਂ ਨੇ ਭਜਾਤਾ। ਕਿਹਨੂੰ ਕਿਹਨੂੰ ਨਹੀਂ ਧੋਇਆ ਇਹਨਾਂ, ਜਨਾਨੀਆਂ ਤੱਕ ਕੁੱਟਿਆ। ਪ੍ਰਸ਼ਾਸਨ ਕਾਹਦਾ ਵਾ? ਕਾਹਦਾ ਪ੍ਰਸ਼ਾਸਨ ਆ? ਆਹ ਪ੍ਰਸ਼ਾਸਨ ਆ? ਆਹ ਘੰਟੇ ਦਾ ਪ੍ਰਸ਼ਾਸਨ ਆ?
ਆਪਣਾ ਤੇ ਕਿੱਥੇ ਕੰਮ ਕਰਦੇ, ਕੀ ਗੱਲ ਹੋਈ ਸਾਰੀ?
ਸੰਨੀ ਮੇਰਾ ਨਾਮ ਆ ਸਰ, ਆਪਾਂ ਫਸਟ ਨੇਰਾ ਦੇ ਵਿੱਚ ਕੰਮ ਕਰਦੇ ਆ, ਨਾਲ ਹੀ ਇਹਨਾਂ ਦਾ ਰੋਇਲ।
ਕਿਸ ਚੀਜ਼ ਦਾ ਕੰਮ ਕਰਦੇ ਭਾਈ ਤੁਸੀਂ?
ਭਾਂਡੇ ਮਾਂਜੀਦੇ ਆ ਸਰ ਜੂਠੇ, ਪਲੇਟਾਂ ਪਲੂਟਾਂ ਗਾੜੀਆਂ ਚੁੱਕੀ ਦੀਆਂ, ਨੈਪਕਿਨ ਨੁਪਕਿਨ ਚੁੱਕੀ ਦੇ ਆ।
ਹਾਂਜੀ। ਹੂੰ।
ਤੇ ਸਰ ਸਵੇਰ ਦੇ ਇੱਥੇ ਥਾਣੇ ਆਏ ਆ।
ਕੀ ਗੱਲ ਕੀ ਹੈ, ਕਿਉਂ ਥਾਣੇ ਆਉਣਾ ਪਿਆ, ਕੀ ਗੱਲ ਮਸਲਾ?
ਥਾਣੇ ਸਰ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਰਾਤੀ ਪੈਸੇ ਦੇ ਦਾਂਗੇ।
ਹੂੰ।
ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਭਾਂਡੇ ਪਏ ਸੀ, ਚਲੋ ਉਹ ਵੀ ਰਾਤ ਅਸੀਂ ਔਖੇ ਸੌਖੇ ਹੋ ਕੇ ਧੋਤੇ। ਤੇ ਸਵੇਰੇ ਵੀ ਇਹਨਾਂ ਨੇ ਕਿਹਾ ਵੀ ਸਵੇਰੇ ਬਾਰਾਂ ਵਜੇ ਆ ਜਾਓ, ਤੁਹਾਨੂੰ ਪੈਸੇ ਮਿਲ ਜਾਣਗੇ। ਸਵੇਰੇ ਠੇਕੇਦਾਰ ਨੂੰ ਲੈ ਕੇ ਅਸੀਂ ਆਏ ਆ ਸਾਰੇ ਜਣੇ, ਇਹਨਾਂ ਕੁੱਟਿਆ ਮਾਰਿਆ ਸਾਰਿਆਂ ਨੂੰ ਹੀ ਤੇ ਨਾਲੇ ਠੇਕੇਦਾਰ ਨੂੰ ਕੁੱਟ ਕੇ ਇਹਨਾਂ ਨੇ ਭਜਾਤਾ। ਉਹ ਡਰਦਾ ਹੀ ਭੱਜ ਗਿਆ ਭਾਈ। ਸਾਨੂੰ ਪੈਸੇ ਕਿੰਨੇ ਦੇਣੇ ਆ? ਜੇ ਅਸੀਂ ਚੌਂਕੀ ਆਏ ਤੇ ਕਹਿੰਦੇ ਸੋਨੂ ਨੂੰ ਠੇਕੇਦਾਰ ਨੂੰ ਲੈ ਆਓ ਤੇ ਅਸੀਂ ਪੈਸੇ ਦੇ ਦਾਂਗੇ। ਠੇਕੇਦਾਰ ਨੂੰ ਭਾਜੀ ਅਸੀਂ ਕਿੱਥੋਂ ਲੱਭ ਲਿਆਈਏ ਪੈਸੇ? ਤਾਂ ਅਸੀਂ ਕੰਮ ਤੇ ਇੱਥੇ ਤੁਹਾਡੇ ਦੋ ਪੈਸਿਆਂ 'ਚ ਕੀਤਾ।
ਕਿੰਨੀ ਦੇਰ ਦੇ ਪੈਸੇ ਲੈਣ ਵਾਲੇ ਜੀ ਟੋਟਲ ਤੁਹਾਡੇ?
ਭਾਈ ਇਹ ਲੋਕਡਾਊਨ ਦੇ ਪੈਸੇ ਕਈਆਂ ਜਨਾਨੀਆਂ ਦੇ ਵੀ ਫਸੇ ਆ, ਕਈਆਂ ਮੁੰਡਿਆਂ ਦੇ ਵੀ ਫਸੇ ਆ।
ਟੋਟਲ ਕਿੰਨਾ ਕੁ ਪੈਸਾ ਹੈਗਾ ਜੀ ਜਿੰਨਾ ਦਾ ਲੈਣਾ?
ਘੱਟੋ ਘੱਟ ਪੰਦਰਾਂ ਵੀਹ ਲੱਖ ਰੁਪਈਆ ਹੈਗਾ ਸਰ ਸਾਰਿਆਂ ਦਾ ਮਿਲਾ ਕੇ।
ਹਾਂਜੀ, ਤੇ ਕੀ ਕਹਿੰਦੇ ਕਿ ਉਹਨਾਂ ਨੂੰ ਅੱਜ ਵੱਲੋਂ ਕਰਾਰ ਕੀਤਾ ਕਿ ਕਰ?
ਸਰ ਕਰਾਰ ਤੇ ਉਹਨਾਂ ਦੇ ਬੜੇ ਦਿਨਾਂ ਦੇ ਹੀ, ਸਿਰਫ ਅੱਜ ਸਾਨੂੰ ਮਜਬੂਰਨ ਅੰਦਰ ਜਾ ਕੇ ਉਹਨਾਂ ਨੂੰ ਕਹਿਣਾ ਪਿਆ।
ਹਾਂਜੀ।
ਪਰ ਫਿਰ ਵੀ ਉਹਨਾਂ ਨੇ ਕੀ ਨਾਲੇ ਦਾ ਸਾਡੀ ਸਾਨੂੰ ਕੁੱਟਿਆ, ਨਾਲ ਕੀ ਉਹਦਾ ਨਾਂ ਲੈਂਦੇ ਇਹਨਾਂ ਨੇ ਜਿਹੜੇ ਸਿਕਿਉਰਿਟੀ ਗਾਰਡ ਬਾਕਸਰ ਰੱਖੇ ਆ ਨਾ, ਉਹਨਾਂ ਕੋਲੋਂ ਡੰਡੇ ਮਰਵਾਏ। ਆਖੋ ਮੁੰਡੇ ਦੀਆਂ ਜੈਕਟਾਂ ਪਾੜੀਆਂ, ਕਿਹਨੂੰ ਕਿਹਨੂੰ ਨਹੀਂ ਧੋਇਆ ਇਹਨਾਂ, ਜਨਾਨੀਆਂ ਤੱਕ ਕੁੱਟਿਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਭਾਈ ਪ੍ਰਸ਼ਾਸਨ ਕਾਹਦਾ ਵਾ? ਕਾਹਦਾ ਪ੍ਰਸ਼ਾਸਨ ਆ? ਆਹ ਪ੍ਰਸ਼ਾਸਨ ਆ? ਸਵੇਰ ਦੇ ਆਣ ਕੇ ਇੱਥੇ ਰੋਣ ਡਏ ਆ ਤੇ ਆਂਦੇ ਹੈਗੇ ਸੋਨੂ ਨੂੰ ਲਿਆਓ। ਸੋਨੂ ਕੌਣ ਆ? ਠੇਕੇਦਾਰ ਤੇ ਭੱਜ ਹੀ ਜਾਂਦੇ ਭਾਈ, ਅਸੀਂ ਤੇ ਮਾਲਕਾਂ ਕੋਲ ਲੈਣੇ ਪੈਸੇ। ਹੁਣ ਕਿ ਕੌਣ ਕਰੂਗਾ ਭਾਈ ਸੁਣਵਾਈ ਗਰੀਬ ਬੰਦੇ ਦੀ? ਸਾਡੇ ਨਿਆਣੇ ਘਰ ਬੈਠੇ ਆ ਰੋਟੀ ਤੋਂ, ਅਸੀਂ ਵੀ ਦੋ ਦੋ ਤਿੰਨ ਤਿੰਨ ਚਾਰ ਚਾਰ ਮਹੀਨੇ ਲਾ ਕੇ ਬੈਠੇ ਆ। ਉਹ ਵਿਚਾਰੀ ਨੇ ਸਤਾਰਾਂ ਹਜ਼ਾਰ ਲੈਣਾ, ਉਹਨੇ ਪੈਂਤੀ ਹਜ਼ਾਰ ਲੈਣਾ ਭਾਈ, ਉਹਨੇ ਤੇਤੀ ਹਜ਼ਾਰ ਲੈਣਾ। ਉਹਨੇ ਵਿਚਾਰੀ ਨੇ, ਕੁੜੀ ਨੇ, ਨਿਆਣੀ ਨੇ ਅੱਸੀ ਦਿਹਾੜੀਆਂ ਲਾਈਆਂ ਭਾਈ। ਅੱਸੀ ਦਿਹਾੜੀਆਂ ਦਾ ਪੰਜ ਸੌ ਰੁਪਈਏ ਹਿਸਾਬ ਨਾਲ ਹਿਸਾਬ ਕਰੋ ਕਿੰਨੇ ਪੈਸੇ ਬਣਦੇ ਆ। ਆ ਘੰਟੇ ਦਾ ਪ੍ਰਸ਼ਾਸਨ ਆ।
ਹੁਣ ਪਰ
सर जी, हम जो दिन रात काम करते हैं पैलेस में, तो हमने रोज़ का पैसा रोज़ नहीं लेती ना, तो इसलिए हमको पैसा लेना है और बाबू सही सही सलामत पैसा दे दे हमारी।
आज क्या बात हुई थी?
आज बात हुई, रात को हमारी जो ठेकेदार है उनको अचानक से निकाल दिया गया, क्योंकि कोई भी नौकरी भी करे ना, उनको भी नोटिस के साथ ही उसको मतलब निकाला जाता है। इनको अचानक से जवाब दिया, तो ये अभी पैसा हमको नहीं दे पा रहा है। तो मैं चाहती हूँ बस बाबू से रिक्वेस्ट है, पैसा हमको वापस करें। Thank you. काफ़ी लोग हैं, काफ़ी लोग हैं, अभी पचास साठ सौ भी हो सकता है। बंदे भी काफ़ी है, औरत भी काफ़ी है।
हाँ जी, thank you.
बंदे सारे लेकर।
सही है।
मेरा नाम लाली है। तो हम लोग पैसा लेने गई हैं, मार कूट करके बाहर निकाल दिए। ठीक है, जूठियाँ प्लेटा धोई हैं। बीस साल से मैं लोग काम करते हैं, लॉकडाउन का भी पैसा लेने वाला है, सारे सारे लेके दस लाख रुपया है।
पैसा लेने कहाँ गए थे आप?
फर्स्ट एरिया में।
हाँ।
कौन सा होटल गए थे?
फर्स्ट न्यारा।
फैशन हाँ जी, तो कितने लोगों ने आपको मारा?
हाँ जी। ये सारे मैनेजर वनेजर मिल के, सिक्योरिटी वाले मिल के सारे मारा।
हम्म।
आज ये मारा, आज ये ज़्यादा मेरा मारा, जोबन मारा, मेरा हाथ फट गया,
नया ठेकेदार।
हम्म।
मांस फट गया, अंगूठा भी टूट गया।
कितना पैसा लेना था आपने?
दस लाख रुपया।
कितने लोग थे जिन्होंने पैसा लेना था?
ਆ ਸਾਰੇ
प- सारे लोग हैं, सज्जन थे, तीस चालीस बंदे हैं मैं पैसा लेने वाला।
हम्म, कितनी कितनी देर से पैसा नहीं मिल रहा आपको?
ये हमको मिलना है, लॉकडाउन का पैसा रोके हैं।
हम्म, क्या कहते जब आप पैसा?
जब मैं पैसा देते लेने जाते, बोलते दे दूंगी, दे दूंगी, दे दूंगी, यही करते हैं। तो हाँ, नहीं, माने इसी ठेकेदार से बात, इसी बाबू से बात हुई है।
डायरेक्ट मैनेजर से बात हुई या कोई ठेकेदार से आपकी बात हुई? हाँ जी, तो अब क्या मांग करते हो?
हाँ, तब बोलते हैं बाबू से गल करो, बाबू से गल, बाबू से गल नहीं हो पाती है, बाबू से गल न करने को बोलते हैं। बाबू का निखिल बाबू है,
हम्म।
विशाल बाबू है।
आज क्या बात हुई जो आज?
आज हम लोग के जैसे लोगन गई हैं वैसे लोग मारने लगे हैं, जो बात करने में बात नहीं करने दिए, मारने लगे।
हम्म।
हम्म, हाथ में, हाँ जी।
क्या पुलिस से मांग करते हैं?
पुलिस बोलते पैसे दिला देंगे।
ਕਿੱਥੇ ਕੀ ਗੱਲ ਹੋਈ?
ਆਹ ਫੈਸਟੀਵਲਾਂ ਵਿੱਚ ਭਾਈ ਕੰਮ ਕਰਦੇ ਆਪਾਂ, ਠੀਕ ਹੈ।
ਹੂੰ।
ਉਹਨਾਂ ਪੈਸੇ ਨਹੀਂ ਦਿੱਤੇ ਤਾਂ ਆਪਾਂ ਗਏ ਪੈਸੇ ਲੈਣ ਤੇ ਆਹ ਸ਼ਾਹੂਕਾਰਾਂ ਦੀਆਂ ਪਲੇਟਾਂ ਮਾਂਜੀਆਂ ਆਪਾਂ ਵੱਡਿਆਂ ਲੋਕਾਂ ਦੀਆਂ। ਅੱਜ ਪਤਾ ਲੱਗਾ ਆਹ ਹੁੰਦਾ ਜੋ।
ਕੀ ਗੱਲ ਕੀ ਹੋਈ ਅੱਜ? ਪ੍ਰੋਪਰ ਗੱਲ ਕਿੱਦਾਂ ਹੋਈ?
ਗੱਲ ਪੈਸੇ ਰਾਤ ਦਾ ਪਹਿਲੋਂ ਕਰਾਰ ਕੀਤਾ ਸੀ ਵੀ ਭਾਂਡੇ ਧਵਾਈ ਕੱਢੋ।
ਹੂੰ।
ਰਾਤੀ ਧਵਾਈ ਭਾਂਡੇ ਮਾਂਜੇ, ਕਰੇਟ ਲਿਆਂਦੇ ਕਿ ਅਸੀਂ ਘਰਾਂ ਨੂੰ ਚੱਲੇ, ਪੈਸੇ ਮੰਗੇ ਦਿੱਤੇ ਨਹੀਂ। ਆਂਦੇ ਸਵੇਰੇ ਆਇਓ ਪੈਸੇ ਲੈਣ।
ਹੂੰ, ਕਿੰਨੀ ਕਿੰਨੇ ਦੇਰ ਦੇ ਪੈਸੇ ਲੈਣੇ ਜੀ?
ਪੈਸੇ ਆਪਾਂ ਨੂੰ ਦੋ ਮਹੀਨਿਆਂ ਦੇ ਲੈਣੇ ਆਪਾਂ, ਲੋਕਡਾਊਨ ਦੇ ਲੈਣੇ ਆ ਕਈਆਂ ਨੇ।
ਅੱਛਾ, ਤੁਹਾਨੂੰ ਕਿੰਨੀ ਤੁਸੀਂ ਕਿੰਨੇ ਦੇਰ ਦੇ ਲੈਣੇ?
ਪੰਜੀ ਹਜ਼ਾਰ ਰੁਪਈਆ ਲੈਣਾ।
ਅੱਛਾ ਜੀ, ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਅੱਜ ਆਏ ਤੁਸੀਂ?
ਪੈਸੇ ਸਾਡੇ ਮਿਲ ਜਾਣੇ ਸੀ, ਜੂਠੇ ਭਾਂਡੇ ਸ਼ਾਹੂਕਾਰਾਂ ਨੇ ਮਾਂਜੇ ਆ।
ਹਾਂ, ਇਸ
ਵਿਸ਼ਾ ਵਿਸ਼ਾਲ ਬਾਬੂ ਆ ਤੇ ਗੁਪਤੇ ਨੇ ਮੇਰੇ ਚਪੇੜਾਂ ਮਾਰੀਆਂ ਜਿਹੜਾ ਮੈਨੇਜਰ ਆ।
ਹੂੰ। ਕਿੰਨੇ
ਆਹ ਸਾਰੇ ਆਪਾਂ ਆ ਜਿਹੜੇ
ਆਪਾਂ ਪੰਦਰਾਂ
तीस पैंतीस बंदे हैं पैसे लेने गए, सारे पैसा लेने वाला रहा।
ਤੀਹ ਪੈਂਤੀ ਸਾਰਿਆਂ ਬੰਦਿਆਂ ਦਾ।
ਮਤਲਬ ਉਹਨਾਂ ਅ- ਅੱਜ ਵੱਲੋਂ ਇਕਰਾਰ ਕੀਤਾ ਸੀ ਤੁਹਾਨੂੰ ਪਹਿਲਾਂ?
ਹਾਂਜੀ, ਅੱਜ ਦਾ ਕਰਾਰ ਕੱਲ੍ਹ ਦਾ ਵੀ ਕੀਤਾ ਹੈ।
ਕੱਲ੍ਹ ਦਾ ਵੀ ਕੀਤਾ ਸੀ ਸਰ ਰਾਤੀ।
ਹੂੰ।
ये रोज करार करके मुकर जाता है।
ਰੋ ਰੋਜ਼ ਕਰਾਰ ਕਰਕੇ ਮੁੱਕਰ ਜਾਂਦੇ।
ਮੈਂ ਟੋਟਲ ਕਿ ਜਿੰਨੇ ਬੰਦੇ, ਕਿੰਨਾ ਕੁ ਟੋਟਲ ਕਿੰਨੇ ਪੈਸੇ ਲੈਣੇ, ਟੋਟਲ ਕਿੰਨਾ ਕੁ ਬੰਦੇ ਦਾ ਕਿੰਨਾ?
मैं का नहीं, सारे लॉकडाउन से लगा के आज तक ले मेरा दस लाख रुपया लेने वाला है।
ਕਿਸੇ ਨੇ।
ਹੋਟਲ ਦਾ ਜੋ ਵਿਵਾਦ ਚੱਲ ਰਿਹਾ, ਜਿਹੜੇ ਇਹ ਕੰਮ ਕਰਦੇ ਸੀ, ਪਲੇਟਾਂ ਵਗੈਰਾ ਧੋਂਦੇ ਸੀ, ਉਹਨਾਂ ਨੇ ਪੈਸੇ ਲੈਣੇ, ਕੀ ਸਰ ਸਾਰਾ ਮਾਮਲਾ?
ਅੱਜ ਨਾ ਜੀ ਅ, ਚੱਲ ਰਿਹਾ ਹੈ ਜਿਹੜਾ ਇਹਨਾਂ ਦਾ ਦੋਨਾਂ ਦਾ ਵਿਵਾਦ ਚੱਲ ਰਿਹਾ ਸੀ, ਅਸੀਂ ਪੈਸੇ ਲੈਣੇ ਉਹਨਾਂ ਨੇ, ਤੇ ਹੁਣ ਦੋਨਾਂ ਦਾ ਚੱਲ ਰਿਹਾ ਜੀ ਇਹਨਾਂ ਦਾ ਆਪਾਂ।
ਸਰ, ਕਿਹੜਾ ਹੋਟਲ, ਕੀ ਹੋਟਲ ਦਾ ਨਾਮ ਕੀ ਹੈ?
ਫੈਸਟੀਰਾ।
ਹੂੰ। ਤੇ ਇਹਨਾਂ ਵੱਲੋਂ ਕਿਹਾ ਗਿਆ ਪੰਦਰਾਂ ਤੋਂ ਵੀਹ ਲੱਖ ਰੁਪਏ ਲੈਣਾ ਵੀ ਸੀ, ਕੋਈ ਅ, ਲੜਾਈ ਝਗੜਾ ਵੀ ਹੋਇਆ, ਕੋਈ ਜਿਹੜੇ ਮੈਂਬਰਸ ਨੂੰ ਕੁੱਟਿਆ ਵੀ ਗਿਆ, ਸੱਟਾਂ ਵਗੈਰਾ ਲੱਗੀਆਂ, ਇਸ ਤਰ੍ਹਾਂ ਦਾ ਕੋਈ?
ਉਹ ਜੀ ਤਫਤੀਸ਼ ਚੱਲ ਰਹੀ ਹੈ ਤੇ ਉਹ ਕੰਪਲੀਟ ਹੋ ਜਾਏਗੀ ਫਿਰ। ਅ, ਬਿਲਕੁਲ ਸਭ ਦੋਨਾਂ ਤਰ੍ਹਾਂ ਦੇਖ ਲਾਂਗੇ ਜੀ, ਕਿਹੜਾ ਗਲਤ ਹੈ, ਕਿਹੜਾ ਸੱਚਾ ਹੈ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਜੀ?